ਇਹ ਤਾਂ ਚੀਰਦੀ ਹੈ, ਇਹ ਤਾਂ ਫਰਾਟੇ ਮਾਰਦੀ ਆ, ਜਿੰਨਾ ਆ ਗਿਆ ਉਨੀ ਖਿੱਚਤਾ, ਜਿੰਨਾ ਆ ਗਿਆ ਉਨੀ ਖਿੱਚਤਾ। ਜਿਹੜੇ ਟਰੈਕਟਰ ਦੀ ਬੈਟਰੀ 'ਚ ਪਾਣੀ ਮੁੱਕ ਜੇ ਤਾਂ ਉਹ ਸੈਲਫ ਚੱਕਣੋਂ ਹਟ ਜਾਂਦੀ ਹੈ, ਚਾਹੇ ਨਵੀਂ ਬੈਟਰੀ।
ਹਟ ਜਾ।
ਬਹੁਤ ਬਿਮਾਰੀਆਂ ਆਉਂਦੀਆਂ ਨੇ ਮਗਰੋਂ। ਜਿਹੜਾ ਆਪਾਂ ਸੱਦਾ ਦਿੰਦੇ ਆ, ਜਿਹੜੇ ਜ਼ਿਮੀਂਦਾਰ ਭਰਾ ਕਹਿੰਦੇ ਨੇ ਵੀ ਅਸੀਂ ਸਰਕਾਰ ਇਸ ਚੀਜ਼ ਨੂੰ ਮਾਨਤਾ ਦੇਵੇ, ਯੂਨੀਵਰਸਿਟੀ ਦੇਵੇ, ਮਹਿਕਮੇ ਦੇਣ।
ਪਿਛਲੇ ਸਾਲਾਂ ਦਾ ਝਾੜ ਵਗੈਰਾ ਬਰਾਬਰ ਹੈ, ਘੱਟ ਹੈ?
ਇਹਦਾ ਝਾੜ ਬਾਈ ਜਮਾ ਸਾਡੇ।
ਵੀਰੋ, ਪੰਜਾਬ ਦੇ ਵਿੱਚ ਪਾਣੀਆਂ ਦਾ ਮਸਲਾ ਕਈ ਸਾਲਾਂ ਤੋਂ ਚੱਲ ਰਿਹਾ ਵੀ ਪਾਣੀ ਨੂੰ ਕਿਸ ਤਰ੍ਹਾਂ ਬਚਾਇਆ ਜਾਵੇ, ਖੇਤੀ ਦੇ ਵਿੱਚ ਘੱਟ ਤੋਂ ਘੱਟ ਆਪਾਂ ਪਾਣੀ ਲਾਈਏ ਤੇ ਵਧੀਆ ਫਸਲ ਕੱਢੀਏ, ਕਿਉਂਕਿ ਪਾਣੀ ਦੇ ਦਿਨੋਂ ਦਿਨ ਪਾਣੀ ਡੂੰਘੇ ਹੁੰਦੇ ਜਾ ਰਹੇ ਨੇ। ਬੋਰ ਆਪਣੇ ਹਰੇਕ ਸਾਲ ਆਪਾਂ ਨੂੰ ਡਰਾਈਵਰੀਆਂ ਪਾਉਣੀਆਂ ਪੈਂਦੀਆਂ ਨੇ। ਤੇ ਆਪਾਂ ਇਸ ਵਾਰ ਤੁਹਾਨੂੰ ਦੱਸਾਂਗੇ ਕਈ ਸਾਲਾਂ ਤੋਂ ਸੁੱਕੇ ਕੱਦੂ ਦੀ ਪ੍ਰੈਕਟਿਸ ਕਰ ਰਹੇ ਹਾਂ ਤੇ ਕਿਵੇਂ ਰਹਿੰਦਾ ਇਹਦਾ ਤਜਰਬਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ, ਕਦੋਂ ਦੀ ਲੱਗੀ ਹੋਈ ਹੈ ਇਹ ਝੋਨਾ
ਇਹ ਲੱਗਿਆ ਬਾਈ 23 ਜੂਨ ਦਾ ਸੁੱਕਾ ਕੱਦੂ ਕਰਕੇ।
ਸੁੱਕਾ ਕੱਦੂ ਕਰਕੇ? ਇਹਦੀ ਖੇਤ ਦੀ ਤਿਆਰੀ ਕਿਵੇਂ ਹੁੰਦੀ ਹੈ, ਪਹਿਲਾਂ ਦੱਸ ਦਿਓ।
ਖੇਤ ਦੀ ਤਿਆਰੀ ਪਹਿਲਾਂ ਆਪਾਂ ਵਾਹਣ ਸੁੱਕਾ ਵਾਹਿਆ।
ਹੂੰ।
ਸਭ ਤੋਂ ਪਹਿਲਾਂ ਤਾਂ ਮੈਂ ਕਿਸਾਨ ਵੀਰਾਂ ਨੂੰ ਕਿਰਾਇਆ ਦੇਊਂਗਾ ਵੀ ਸੁੱਕੇ ਕੱਦੂ ਵਾਲੇ ਪਾਸੇ ਵੀ ਜਾਣਾ, ਜਿੱਥੇ ਤੁਸੀਂ ਕਣਕ ਤੋਂ ਬਾਅਦ ਸਿੱਧਾ ਝੋਨਾ ਲਾਉਣਾ, ਮਾਰਚ ਵਾਲਾ ਪਾਣੀ ਲਾਸਟ ਲਾ ਕੇ ਕਣਕ ਦਾ, ਜਿੱਥੇ ਫਸਲ ਬੀਜਤੀ ਉੱਥੇ ਤਾਂ ਪਾਣੀ ਦੇਣਾ।
ਹੂੰ। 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 ਹੂੰ।
ਅਗਰਬਾਦ ਜਿਹੜਾ ਤੁਸੀਂ ਪਾਣੀ ਵਾਹਣ ਨੂੰ ਦਿੰਦੇ ਹੋ, ਉਹ ਪਾਣੀ ਦਾ ਵੀ ਨੁਕਸਾਨ ਆ ਤੇ ਤੇਲ ਦਾ ਵੀ ਨੁਕਸਾਨ ਆ, ਵਾਹੁਣਾ ਪੈਂਦਾ, ਤੇ ਜ਼ਮੀਨ ਨੂੰ ਵੀ ਉੱਲੀ ਆਉਂਦੀ ਆ,
ਉਹ ਨਾ ਦੇ। ਹੂੰ। ਤੇ ਜ਼ਮੀਨ ਹੂੰ। ਜਿਹਦੇ ਕਰਕੇ ਮਗਰੋਂ ਝੰਡੇ ਵਰਗੇ ਰੋਗ।
ਬਹੁਤ ਬਿਮਾਰੀਆਂ ਆਉਂਦੀਆਂ ਨੇ ਮਗਰੋਂ। ਜਿਹੜਾ ਆਪਾਂ ਸੱਦਾ ਦਿੰਦੇ ਆ, ਜਿਹੜੇ ਜ਼ਿਮੀਂਦਾਰ ਭਰਾ ਕਹਿੰਦੇ ਨੇ ਵੀ ਅਸੀਂ ਵਾਹਣ ਠੰਡਾ ਕਰਦੇ ਆ, ਧਰਤੀ ਸਾਡੀ ਮਾਂ, ਗੁਰੂ ਗ੍ਰੰਥ ਸਾਹਿਬ ਨੇ ਮਾਂ ਦਾ ਦਰਜਾ ਦਿੱਤਾ, ਪੁੱਤ ਜਿੱਡਾ ਮਰਜ਼ੀ ਬੈਲੀ ਹੋਵੇ ਮਾਂ ਗਰਮ ਨਹੀਂ ਹੁੰਦੀ,
ਹੂੰ। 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 ਹੂੰ।
ਮਾਂ ਠੰਡੀ ਰਹਿੰਦੀ ਆ।
ਵੀ ਇਹਦੇ ਵਿੱਚ ਉਹ ਫਾਲਤੂ
ਇਹਦੇ ਵਿੱਚ ਫਾਲਤੂ ਪਾਣੀ ਪਾਉਣ ਦਾ ਕੋਈ ਫਾਇਦਾ ਨਹੀਂ।
ਤੇ ਇਹ ਕਿੰਨੇ ਸਾਲ ਹੋ ਗਏ ਬਈ ਆਪਾਂ ਨੂੰ ਇਹ
ਇਹਨੂੰ ਬਾਈ ਆਪਾਂ 3 ਸਾਲ ਹੋ ਗਏ।
ਸੁੱਕਾ ਕੱਦੂ ਲਗਾਤਾਰ?
ਹਾਂ, ਪਹਿਲਾਂ 1 ਕਿੱਲਾ ਲਾਇਆ, ਐਤਕੀ DRS ਕਰ ਲਏ 5 ਕਿੱਲੇ, DSR ਕਰ ਲਏ ਤੇ 1.5 ਕਿੱਲਾ ਇਹ ਹੋ ਗਿਆ ਆਪਣੇ ਕੋਲੇ।
ਹੂੰ। DS 5 ਕਿੱਲੇ ਸਿੱਧੇ ਬਿਜਾਈ। ਹੂੰ। ਹੂੰ।
ਖੇਤੀ ਆਪਣੀ ਬਾਹਲੀ ਵੱਡੀ ਨਹੀਂ ਹੁੰਦੀ, ਖੇਤੀ ਤਜਰਬੇ ਵਾਲੀ ਕਰਦੇ ਹਾਂ, ਖੇਤੀ ਛੋਟੀ ਕਰਦੇ ਹਾਂ।
ਹੂੰ। ਤੇ ਇਹਦਾ ਬਾਈ ਕਿਵੇਂ ਰਿਹਾ ਤਜਰਬਾ ਪਿਛਲੇ ਸਾਲਾਂ ਦਾ, ਝਾੜ ਵਗੈਰਾ ਬਰਾਬਰ ਹੈ, ਘੱਟ ਹੈ?
ਤੇ ਇਹਦਾ ਝਾੜ ਬਾਈ ਜਮਾ ਸਾਡੇ ਦੂਏ ਕੱਦੂ ਵਾਲੇ ਵਾਹਣ ਦੇ ਬਰਾਬਰ ਰਿਹਾ।
ਹੂੰ।
ਯੂਰੀਆ ਇਹਨੂੰ ਘੱਟ ਖਾਂਦੀ ਆ ਅੱਧੀ ਬੋਰੀ ਕੱਦੂ ਨਾਲੋਂ, ਤੇ ਯੂਰੀਆ ਆਟੋਮੈਟਿਕਲੀ ਘੱਟ, ਉਹਦਾ ਸਾਰੀਆਂ 'ਚ ਹੀ ਘੱਟ ਪਊਗਾ।
ਠੀਕ ਹੈ।
ਜਿਹੜੇ ਲੋਕ ਨਹੀਂ ਪਾਣੀ ਲਾਉਂਦੇ ਜ਼ਮੀਨ ਨੂੰ, ਉਹਨਾਂ ਦੇ ਯੂਰੀਆ ਘੱਟ ਖਪਤ ਹੋਊ।
ਹੂੰ। ਹੂੰ। ਜ਼ਿਆਦਾ ਪਾਣੀ ਜ਼ਿਆਦਾ ਯੂਰੀਆ।
ਜਿੰਨਾ ਜ਼ਿਆਦਾ ਪਾਣੀ ਲਾਓਗੇ ਵਿਹਲੇ ਵਾਹਣ 'ਚ, ਉਨਾ ਜ਼ਿਆਦਾ ਯੂਰੀਆ ਖਾਊਗੀ।
ਹੂੰ।
ਤੇ ਦੂਸਰੀ ਇਹਨੂੰ ਬਿਮਾਰੀ ਘੱਟ ਆਉਂਦੀ ਹੈ, ਇਹਨੂੰ ਉੱਲੀ ਵਾਲੀ ਬਿਮਾਰੀ ਘੱਟ ਆਉਂਦੀ ਹੈ।
ਹੂੰ।
ਸਭ ਤੋਂ ਵੱਡੀ ਗੱਲ ਕੀ, ਇੱਕ ਮੈਂ ਤੁਹਾਨੂੰ ਉਦਾਹਰਨ ਦੇ ਦਿੰਦਾ, ਜਿਹੜੇ ਟਰੈਕਟਰ ਦੀ ਬੈਟਰੀ 'ਚ ਪਾਣੀ ਮੁੱਕ ਜੇ,
ਹੂੰ। ਸੁੱਕ ਜੇ।
ਸੁੱਕ ਜੇ, ਤਾਂ ਉਹ ਸੈਲਫ ਚੱਕਣੋਂ ਹਟ ਜਾਂਦੀ ਹੈ, ਚਾਹੇ ਨਵੀਂ ਬੈਟਰੀ ਹੋਵੇ।
ਹੂੰ। ਹਟ ਜਾ। ਬਿਲਕੁਲ।
ਉਹੀ ਸਾਡੀ ਧਰਤੀ ਦਾ ਸੇਮ ਸਿਸਟਮ ਆ।
ਹੂੰ।
ਜੇ ਇਹਦੇ ਵਿੱਚ ਪਾਣੀ ਰੀਚਾਰਜ ਨਾ ਹੋਇਆ, ਧਰਤੀ 'ਚ ਪਾਣੀ ਥੱਲੇ ਨਾ ਗਿਆ, ਧਰਤੀ 'ਚ ਪਾਣੀ ਉੱਡਦਾ ਹੀ ਰਿਹਾ ਉੱਪਰ, ਤਾਂ ਇੱਕ ਦਿਨ ਪਾਣੀ ਆਉਣੋਂ ਹਟ ਜਾਊਗਾ।
ਹੂੰ। ਤਾਂ ਆਉਣੋਂ ਹਟ ਜੂ ਪਾਣੀ, ਹੂੰ।
ਜਿਹੜੀ ਸਾਡੀ ਜ਼ਿੰਦਗੀ ਦੀ ਟ੍ਰੇਨ ਆ, ਉਹ ਸੈਲਫ ਚੱਕਣੋਂ ਹਟ ਜੂ।
ਹੂੰ। ਇਹ ਜਿਵੇਂ ਜਿਹੜਾ ਕੱਦੂ ਆ ਉਹ ਪਲਾਸਟਰ ਹੋ ਜਾਂਦਾ ਥੱਲੇ,
ਇਹਦਾ ਹੁਣ ਮੰਨ ਲਓ ਜਿਵੇਂ ਇੱਕ ਜਿਹੜਾ ਕੱਦੂ ਜਦੋਂ ਆਪਾਂ ਗਾਰੇ 'ਚ ਵਾਹਣ ਬਾਹਤਾ, ਉਹ ਨਹੀਂ ਪਾਣੀ ਪੀਂਦਾ, ਉਹ 20% ਪਾਣੀ ਪੀਊ, 80% ਉੱਡੂ।
ਉਹ ਪਲਾਸਟਰ ਹੋ ਜਾਂਦਾ। ਹੂੰ।
ਇਹਦਾ 20% ਉੱਡੂਗਾ, 80% ਜੱਜ ਪਊਗਾ।
ਥੱਲੇ
ਬਾਈ ਤੈਨੂੰ ਮੈਂ ਕਹੂੰਗਾ ਤੂੰ ਜ਼ੂਮ ਕਰਕੇ ਦਿਖਾ ਦੀ, ਪਰਸੋਂ ਜਿਹੜਾ ਹਫਤਾ ਪਹਿਲਾਂ ਮੀਂਹ ਲੰਘਿਆਗਾ, ਉਰੇ ਆ ਜਾ।
ਹੂੰ। ਹੂੰ।
ਇਹ ਇੱਥੇ ਤੱਕ ਆਪਾਂ ਟੱਕਰ ਲਵਾਤੀ ਸੀ ਸੂਏ ਦੇ ਪਾਣੀ ਦਾ, ਤੈਨੂੰ ਜਿਲਬ ਵੀ ਦਿੰਦੀ ਉਹ,
ਹਾਂ ਬਾਈ ਬਿਲਕੁਲ, ਉਵੇਂ ਪਿਆ ਟਾਕਾ।
ਹੈਨਾ? ਕੱਦੂ ਵਾਲੇ ਵਾਹਣ 'ਚ ਤਾਂ ਪਾਣੀ ਨਹੀਂ ਨਿਕਲਦਾ ਕਿਸੇ ਪਾਸੇ, ਅੱਜ ਤੱਕ ਸੁੱਕਦਾ ਨਹੀਂ ਸੀ, ਛੇਵਾਂ ਦਿਨ ਹੀ ਹੋਇਆ,
ਹੂੰ ਹੂੰ।
ਦੂਜੇ ਦਿਨ ਇਹ 'ਚ ਪਾਣੀ ਖਤਮ ਹੋ ਗਿਆ ਸੀ।
ਠੀਕ ਹੈ, ਇਹ ਜ਼ਮੀਨਾਂ ਪਾਣੀ ਜੀਰਦੀਆਂ ਨੇ।
ਇਹ ਤਾਂ ਚੀਰਦੀ ਹੈ, ਇਹ ਤਾਂ ਫਰਾਟੇ ਮਾਰਦੇ ਆ, ਜਿੰਨਾ ਆ ਗਿਆ ਉਨੀ ਖਿੱਚਤਾ, ਜਿੰਨਾ ਆ ਗਿਆ ਉਨੀ ਖਿੱਚਤਾ, ਜਿੰਨਾ ਆ ਗਿਆ ਉਨੀ ਖਿੱਚਤਾ।
ਹੂੰ।
ਆ ਝਾਕਰਾ ਖੜਿਆ ਵਿੱਚ ਆਪਾਂ
ਹੂੰ। ਪਾਣੀ ਇਹਨੂੰ ਘੱਟ ਲੱਗਦਾ ਦੂਜੇ ਦੇ ਮੁਕਾਬਲੇ
ਬਈ। ਐਂ ਮੰਨ ਲਾ ਤੂੰ ਪਿਛਲੇ ਸੋਮਵਾਰ ਨੂੰ,
ਜਦ। ਹੂੰ।
ਅੱਜ ਕੀ ਦਿਨ ਆ? ਮੰਗਲਵਾਰ ਨਾ,
ਮਾੜਾ ਦੇਖ ਲੈਂਦੇ ਤੇ।
ਅੱਜ ਮੰਗਲਵਾਰ ਆ।
ਹਾਂ।
ਪਿਛਲੇ ਸੋਮਵਾਰ ਨੂੰ ਅਸੀਂ ਸੂਏ ਦਾ ਪਾਣੀ ਕੱਢਿਆ, ਸਾਰਾ ਦਿਨ ਸਾਰੀ ਰਾਤ, ਬੁੱਧਵਾਰ ਨੂੰ ਬੰਦ ਕਰਿਆ, ਟੱਕਰਾਂ ਲਵਾ ਦੀਆਂ।
ਹੂੰ। ਹੂੰ। ਠੀਕ ਹੈ। ਹੂੰ।
ਸਾਨੂੰ ਐਂ ਸੀ ਵੀ ਹਫ਼ਤਾ ਤਾਂ ਸੁੱਕਦਾ ਹੀ ਨਹੀਂ।
ਸਾਰਾ ਪਾਣੀ ਜੀਰ ਗਈ।
ਬਈ ਆਹ ਦੇਖ ਲੈ, ਅੱਜ ਵੀ ਪਾਣੀ ਮੰਗਦਾ,
ਹਾਂ ਪੂਰਾ, ਹਾਂ ਪੈਰ ਝੱਲਦੀ ਹੈ ਜ਼ਮੀਨ।
ਜ਼ਮੀਨ ਪੈਰ ਝੱਲਦੀ ਹੈ।
ਹੂੰ।
ਇਹਦਾ ਜਿਹੜਾ ਪਾਣੀ ਦਾ ਰੀਚਾਰਜ ਸੋਰਸ ਆ ਉਹ ਹੋਣਾ ਚਾਹੀਦਾ।
ਹੂੰ।
ਪਰ ਆਪਾਂ ਕਿਸਾਨ ਵੀਰਾਂ ਨੂੰ ਵੀ ਕਹਾਂਗੇ ਵੱਧ ਤੋਂ ਵੱਧ ਸੁੱਕੇ ਕੱਦੂ ਵਾਲੇ ਪਾਸੇ ਆਓ, ਇਕੱਠੇ ਜ਼ਮੀਨ 'ਚ ਨਾ ਆਇਓ, ਹੌਲੀ ਹੌਲੀ ਆਓ, ਆਓ ਸਾਰੇ ਜਾਣੇ।
ਹੂੰ। ਹੂੰ। ਕੱਦੂ ਕਰਨ ਦਾ ਮੰਤਵ ਤਾਂ ਪਾਣੀ ਖੜਾਉਣਾ ਹੀ ਹੁੰਦਾ ਜੀ।
ਪਾਣੀ ਖੜਾਉਣਾ ਹੀ ਹੁੰਦਾ ਹੈਗਾ, ਪਰ ਹੌਲੀ ਹੌਲੀ ਆਓ ਇਸ ਪਾਸੇ, ਕਿਉਂ ਜਿਹੜੇ ਮੀਂਹਾਂ ਦੇ ਪਾਣੀ ਨੇ ਉਹ ਸਾਡੇ ਤਕਰੀਬਨ ਉੱਪਰ ਹੀ ਉੱਡ ਜਾਂਦੇ ਨੇ, ਧਰਤੀ 'ਚ ਰੀਚਾਰਜ ਨਹੀਂ ਹੁੰਦੇ।
ਹੂੰ। ਹੂੰ। ਬਿਲਕੁਲ।
ਦੂਈ ਗੱਲ ਆਪਣੀ ਸਰਕਾਰ ਨੂੰ ਵੀ ਅਪੀਲ ਆ,
ਹੂੰ।
ਸਰਕਾਰ ਇਸ ਚੀਜ਼ ਨੂੰ ਮਾਨਤਾ ਦੇਵੇ, ਯੂਨੀਵਰਸਿਟੀ ਦੇਵੇ, ਮਹਿਕਮੇ ਦੇਣ ਵੀ ਭਾਈ ਸੁੱਕਾ ਕੱਦੂ ਕਰਕੇ ਝੋਨਾ, ਜਿਵੇਂ ਉਹ ਸਿੱਧੀ ਬਿਜਾਈ ਤੇ ਜ਼ੋਰ ਦਿੰਦੇ ਨੇ, ਸਬਸਿਡੀ ਤੇ ਅਸੀਂ 1500 ਰੁਪਏ ਪਾਵਾਂਗੇ, ਤਾਂ ਉਹ ਜਿਹੜਾ 1500 ਰੁਪਈਆ ਸੁੱਕੇ ਕੱਦੂ ਵਾਲੇ ਨੂੰ ਵੀ ਕਹਿਣ ਵੀ ਤੈਨੂੰ ਵੀ 1500 ਪਾਵਾਂਗੇ, ਸੁੱਕਾ ਕੱਦੂ ਕਰਕੇ ਲਾ।
ਸਬਸਿਡੀ ਤੇ ਜ਼ੋਰ ਦਿੰਦੇ ਨੇ। ਹੂੰ। ਹੂੰ, ਕਿਉਂਕਿ ਹਰੇਕ ਬੰਦਾ ਸਿੱਧੀ ਬਿਜਾਈ ਨਹੀਂ ਕਰ ਸਕਦਾ।
ਡਾਕਟਰ ਦਲੇਰ ਸਿੰਘ ਦੀ ਇਹ ਤਕਨੀਕ ਹੈਗੀ, ਲੋਕਾਂ ਨੇ ਅਪਣਾ ਲਈ।
ਜੀ।
ਇਹ ਮੇਰਾ ਖਿਆਲ 10% ਪਿੰਡਾਂ 'ਚ, ਪੰਜਾਬ ਦੇ ਪਿੰਡਾਂ 'ਚ 10% ਇਹ ਵਿਧੀ ਚੱਲ ਪਈ, ਕਾਮਯਾਬ ਹੋ ਗਈ।
ਕਾਮਯਾਬ ਹੈ 100%।
ਇਹਨੂੰ ਗਾਹਾਂ ਕਾਮਯਾਬ ਕਰਨ ਵਾਸਤੇ ਸਰਕਾਰ ਦੀ ਹਿੰਮਤ ਦੀ ਬਹੁਤ ਵੱਡੀ ਲੋੜ ਹੈਗੀ।
ਹੂੰ, ਕੋਈ ਇਹਦਾ ਝਾੜ ਨਹੀਂ ਘਟਦਾ,
ਕੋਈ ਝਾੜ ਨਹੀਂ ਘਟਦਾ, ਕੋਈ ਨਦੀਨਾਂ ਦੀ ਪ੍ਰੋਬਲਮ ਨਹੀਂ ਹੁੰਦੀ, ਬਿਮਾਰੀਆਂ ਇਹਦੇ ਨਾਲ ਘਟਣਗੀਆਂ, ਯੂਰੀਆ ਘਟੂਗਾ।
ਬਿਮਾਰੀਆਂ ਘਟਦੀਆਂ ਨੇ ਸਮਾਂ। ਯੂਰੀਆ ਘਟੂਗਾ, ਫਾਇਦਾ ਹੁੰਦਾ, ਨੁਕਸਾਨ ਕੋਈ ਨਹੀਂ।
ਜਿਵੇਂ ਮਾਨਤਾ ਨਹੀਂ ਦੇਤੀ ਸਿੱਧੀ ਬਿਜਾਈ ਨੂੰ ਮਾਨਤਾ ਦੇਤੀ ਸਰਕਾਰ ਨੇ, ਪਰ ਸੁੱਕੇ ਕੱਦੂ ਨੂੰ ਵੀ ਮਾਨਤਾ ਦੇਣੀ ਚਾਹੀਦੀ, ਦੇਣੀ ਚਾਹੀਦੀ ਆ, ਸਰਕਾਰ ਨੂੰ ਚਾਹੀਦਾ ਗਾ।
ਹੂੰ। ਹਾਲੇ ਤੱਕ ਦਿੱਤੀ ਨਹੀਂ, ਦੇਣੀ ਚਾਹੀਦੀ। ਜੀ।
ਹਾਂ,
ਜੀ, ਸੋ ਬਹੁਤ ਬਹੁਤ ਧੰਨਵਾਦ ਜੀ, thank you.
ਉਹ ਧੰਨਵਾਦ ਸਾਰੇ ਕਿਸਾਨ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ।